ਜਿਹੜੇ ਬਿਮਾਰ ਹੋਣ, ਇਲਾਜ ਹੀ ਕਰਾਉਣਾ ਜੀ, ਹੋਰ ਕੀ ਕਰਨਾ?
ਸ਼੍ਰੋਮਣੀ ਅਕਾਲੀ ਦਲ ਦੇ ਇਸਤਰੀ ਵਿੰਗ ਦੇ ਪ੍ਰਧਾਨ ਬੀਬੀ Jagir kaur ਦਾ ਇਹ ਫਿਕਰ ਸੰਗਰੂਰ ਤੋਂ ਆਪ ਸਾਂਸਦ ਭਗਵੰਤ ਮਾਨ ਲਈ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਮਾਨ ਨੂੰ ਅਜਿਹੀ ਕਿਹੜੀ ਬਿਮਾਰੀ ਹੈ ਜਿਸ ਦਾ ਇਲਾਜ ਕਰਵਾਉਣ ਦੀ ਗੱਲ ਬੀਬੀ ਜੀ ਕਹਿ ਰਹੇ ਨੇ।
ਜਿਹੜੇ ਬਿਮਾਰ ਹੋਣ, ਇਲਾਜ ਹੀ ਕਰਾਉਣਾ ਜੀ, ਹੋਰ ਕੀ ਕਰਨਾ?
ਦਰਅਸਲ ਮਾਨ ਦੀ ਬਿਮਾਰੀ ਦਾ ਨਾਮ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਅਤੇ ਆਪ ਦੇ ਮੁਅੱਤਲ ਸਾਂਸਦ ਨੇ ਤੈਅ ਕੀਤਾ ਹੈ। ਪ੍ਰੇਮ ਸਿੰਘ ਚੰਦੂਮਾਜਰਾ, ਮਹੇਸ਼ ਗਿਰੀ ਅਤੇ ਹਰਿੰਦਰ ਸਿੰਘ ਖਾਲਸਾ ਨੇ ਲੋਕ ਸਭਾ ਸਪੀਕਰ ਨੂੰ ਲਿਖਤੀ ਸ਼ਿਕਾਇਤ ਦੇ ਕੇ ਮੰਗ ਕੀਤੀ ਹੈ ਕਿ ਭਗਵੰਤ ਮਾਨ ਨੂੰ ਸ਼ਰਾਬ ਦੀ ਲਤ ਛੁਡਵਾਉਣ ਲਈ ਨਸ਼ਾ ਛੁਡਾਊ ਕੇਂਦਰ ਭੇਜਿਆ ਜਾਏ ਤੇ ਉਸ ਤੋਂ ਬਾਅਦ ਹੀ ਲੋਕ ਸਭਾ ਅੰਦਰ ਆਉਣ ਦੀ ਇਜਾਜ਼ਤ ਦਿੱਤੀ ਜਾਏ। ਇਸੇ ਤੇ ਪ੍ਰਤੀਕਿਰਿਆ ਦਿੰਦਿਆਂ ਬੀਬੀ Jagir kaur ਨੇ ਮਾਨ ਲਈ ਇਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ।
ਜਿਹੜੇ ਬਿਮਾਰ ਹੋਣ, ਇਲਾਜ ਹੀ ਕਰਾਉਣਾ ਜੀ, ਹੋਰ ਕੀ ਕਰਨਾ? ਅਸੀਂ ਤਾਂ ਕਹਿੰਦੇ ਜੇ ਨਹੀਂ ਕਰਾ ਸਕਦੇ, ਅਸੀਂ ਕਰਾ ਦਿੰਦੇ ਹਾਂ। ਉੱਥੇ ਪਾਗਲਖਾਨੇ ਵਿੱਚ ਇਹਨਾਂ ਨੂੰ ਜਮ੍ਹਾਂ ਕਰਾਉਣ, ਜਿਹੜੇ ਜਾਂ ਕੋਈ ਨਸ਼ਈ ਨਸ਼ਿਆਂ ਦੇ ਕੇਂਦਰ ਖੁੱਲੇ, ਉੱਥੇ ਜਮ੍ਹਾਂ ਕਰਾਉਣ, ਸਰਕਾਰ ਇਲਾਜ ਕਰਾ ਦੂਗੀ, ਹੋਰ ਕੀ ਕਰੀਏ? ਕਿਉਂਕਿ ਸਾਨੂੰ ਫੇਰ ਸ਼ਰਮ ਮਾਰਦੀ ਹੈ ਕਿ ਸਾਡੇ ਪੰਜਾਬ ਦੇ ਲੋਕ ਨੇ।
ਜਦਕਿ ਭਗਵੰਤ ਮਾਨ ਖੁਦ ਨੂੰ ਸ਼ਰਾਬੀ ਕਹੇ ਜਾਣ ਤੇ ਪਹਿਲਾਂ ਹੀ ਪਲਟਵਾਰ ਕਰ ਚੁੱਕੇ ਨੇ। ਮਾਨ ਨੇ ਅਜਿਹੀਆਂ ਸ਼ਿਕਾਇਤਾਂ ਨੂੰ ਵਿਰੋਧੀ ਪਾਰਟੀਆਂ ਦੀ ਬੌਖਲਾਹਟ ਕਰਾਰ ਦਿੱਤਾ ਹੈ।
ये सब इनकी बौखलाहट है, क्योंकि पंजाब में इनको बहुत भारी हार नजर आ रही है और जेल की चक्कियां नजर आ रही हैं, इसलिए बौखलाकर ये ऐसा काम कर रहे हैं। ये सब एक झूठे झूठा प्रचार कर रहे हैं। सौ झूठ बोलते जाओ बोलते जाओ, एक सच बन जाएगा। और इन मेरे खिलाफ इनके पास और कोई मुद्दा नहीं है, क्योंकि पब्लिक मुझे प्यार करती है, उसी उसी से डरे हुए हैं। ये बिल्कुल गलत बात है।
ਇਹ ਸੱਚਾਈ ਹੈ ਜਾਂ ਵਿਰੋਧੀ ਪਾਰਟੀਆਂ ਦੀ ਬੌਖਲਾਹਟ, ਇਹ ਜਾਂਚ ਦਾ ਵਿਸ਼ਾ ਹੈ। ਪਰ ਇੰਨਾ ਜ਼ਰੂਰ ਹੈ ਕਿ ਜਦੋਂ ਤੋਂ ਲੋਕ ਸਭਾ ਦਾ ਮਾਨਸੂਨ ਸੈਸ਼ਨ ਸ਼ੁਰੂ ਹੋਇਆ ਹੈ, ਮੁਸੀਬਤਾਂ ਅਤੇ ਵਿਵਾਦ ਮਾਨ ਦਾ ਰਾਹ ਰੋਕ ਖੜੋ ਗਏ ਨੇ। ਕਦੇ ਵੀਡੀਓ ਵਿਵਾਦ ਅਤੇ ਕਦੇ ਸ਼ਰਾਬੀ ਹੋਣ ਦੇ ਇਲਜ਼ਾਮ।